ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਜਾਬੀ ਮੁੰਡਾ ਹਰਿਆਣਾ ਦੇ ਕੈਂਥਲ ਤੋਂ ਗ੍ਰਿਫਤਾਰ ਕੀਤਾ ਹੈ, ਦੇਵਿੰਦਰ ਸਿੰਘ। ਤੇ ਇਹ ਕੋਰੀਡੋਰ ਰਾਹੀਂ ਕਰਤਾਰਪੁਰ ਵੀ ਗਿਆ ਸੀ। ਉੱਥੇ ISI ਨੇ ਇੱਕ ਕੁੜੀ ਰਾਹੀਂ ਜਾਲ ਵਿਛਾਇਆ ਤੇ ਇਹਦੇ ਨਾਲ ਸੰਪਰਕ ਹੋ ਗਿਆ। ਜਦੋਂ ਵਾਪਸ ਆਇਆ ਤਾਂ ਇਹਦੇ ਰਾਹੀਂ ਜਿਹੜੀ ਖੁਫੀਆ ਜਾਣਕਾਰੀ ਸੀ ਭਾਰਤ ਦੀ ਫੌਜ ਦੀ ਜਾਂ ਹੋਰ ਜਿਹੜੇ ਇੰਟੈਲੀਜੈਂਸ ਮਹਿਕਮੇ ਹੁੰਦੇ ਨੇ ਉਹਨਾਂ ਦੀ, ਪਾਕਿਸਤਾਨੀ ISI ਇਹਦੇ ਤੋਂ ਲੈਂਦਾ ਸੀ। ਮੈਂ ਜਿਹੜੀ ਗੱਲ ਕਰਨੀ ਹੈ, ਥੋੜ੍ਹਾ ਜਿਹਾ ਇਹਨੂੰ ਧਿਆਨ ਦੇ ਨਾਲ ਸੁਣਿਓ ਜ਼ਰੂਰ। ਇਹ ਬੀਜ ਕਿਹਦੇ ਵੱਲੋਂ ਬੀਜੇ ਗਏ? ਜਿਹੜਾ ਗੁਰਪਤਵੰਤ ਪੰਨੂ ਹੈ ਨਾ, ਅਮਰੀਕਾ ਦੇ ਵਿੱਚ ਬੈਠਾ, ਤੇ ਤੁਹਾਨੂੰ ਇੱਕ ਫੋਟੋ ਉਹਦੀ ਐਡਿਟ ਕਰਾਂਗੇ। ਹੁਣ ਉਹ ਰਾਮਦੇਵ ਵਾਂਗੂ ਘੱਗਰੀ ਪਾਈ ਫਿਰਦਾ। ਵੈਸੇ ਫਰਾਕ ਜਿਹੀ ਹੁੰਦੀ ਆ ਉਹ, ਦੇਖ ਲਿਓ ਵੀਡੀਓ, ਮੇਰੇ ਕੋਲੇ ਆ ਵੀ ਗਈ ਹੈ, ਉਹਦੀ ਫੋਟੋ ਵੀ ਤੁਹਾਨੂੰ ਐਡ ਕਰਾਂਗੇ। ਹੁਣ ਉਹ ਲੁਕਦਾ ਫਿਰਦਾ। ਜਦੋਂ ਰਾਮਲੀਲਾ ਗਰਾਊਂਡ ਦੇ ਵਿੱਚ ਉਹਨੇ ਧਰਨਾ ਲਾਇਆ ਸੀ ਨਾ ਰਾਮਦੇਵ ਨੇ, ਜਦੋਂ ਪੁਲਿਸ ਨੇ ਡੰਡਾ ਫੇਰਿਆ, ਉਦੋਂ ਕੁੜਤੀ ਤੇ ਸਲਵਾਰ ਪਾ ਕੇ, ਜਾਣੀ ਕਿ ਬੀਬੀਆਂ ਵਾਲੇ ਕੱਪੜੇ ਪਾ ਕੇ ਰਾਮਦੇਵ ਭੱਜਿਆ ਸੀ। ਤੇ ਹੁਣ ਉੱਥੇ ਪੰਨੂ ਤਾਂ ਇਦਾਂ ਲੁਕਦਾ ਫਿਰਦਾ ਅਮਰੀਕਾ ਦੇ ਵਿੱਚ, ਉਹਦੇ ਘੱਗਰੀ ਪਾਈ ਹੋਈ ਹੈ, ਫਰਾਕ ਪਾਈ ਜਾਣੀ ਕੁੜੀਆਂ ਵਾਲੀ। ਇਹ ਉਹਦੇ ਬੀਜ ਬੀਜੇ ਹੋਏ ਨੇ। ਉਹਨੇ ਕਿਹਾ ਸੀ ਕਿ ਤੁਸੀਂ ਭਾਰਤ ਦੀ ਖੁਫੀਆ ਜਾਣਕਾਰੀ ਜਿਹੜੀ ਆ ਪਾਕਿਸਤਾਨ ਦੀ ਆਰਮੀ ਨੂੰ ਦਿਓ, ISI ਨੂੰ ਦਿਓ। ਹੁਣ ਜਿਹੜਾ ਮੁੰਡਾ ਸੀ, ਇਹ ਕਰਤਾਰਪੁਰ ਜਾ ਕੇ ਆਇਆ ਸੀ ਪਾਕਿਸਤਾਨ, ਕੈਂਥਲ ਹਰਿਆਣਾ ਦੇ ਰਹਿਣ ਵਾਲਾ ਇਹ, ਕੁਝ ਪਟਿਆਲੇ ਦੇ ਕਹੀ ਜਾਂਦੇ ਆ। ਇੱਕ ਕੁੜੀ ਆ ਕੋਈ ਹੋਰ ਯੂਟਿਊਬਰ, ਤੇ ਉਹ ਵੀ ਗ੍ਰਿਫਤਾਰ ਕੀਤੀ ਹੈ, ਮਲਹੋਤਰਾ ਕਰਕੇ ਸ਼ਾਇਦ ਉਹਦਾ ਨਾਂ ਹੈਗਾ। ਤੇ ਇੱਕ ਦੋ ਹੋਰ ਕੁੜੀਆਂ ਤੇ ਇੱਕ ਦੋ ਮੁੰਡੇ ਪੁਲਿਸ ਦੇ ਹੱਥ ਲੱਗੇ ਨੇ। ਤੇ ਇਹ ਕੌਣ ਨੇ? ਇਹ ਉਹ ਨੇ ਜਿਨ੍ਹਾਂ ਦੇ ਦਿਮਾਗ ਵਿੱਚ ਖਾਲਿਸਤਾਨ ਦਾ ਕੀੜਾ ਕਿਸੇ ਨੇ ਪੈਦਾ ਕਰਤਾ। ਇੱਕ ਛੋਟੀ ਜਿਹੀ ਮੈਨੂੰ ਘਟਨਾ ਚੇਤੇ, ਵੈਸੇ ਕਿ ਇਹ ਮਿਥਿਹਾਸ ਹੀ ਹੈ, ਇਹ ਸੱਚ ਨਹੀਂ ਹੁੰਦਾ, ਸਾਇੰਟਿਸਟ ਜਿਹੜੇ ਲੋਕ ਹੈ ਜਾਂ ਵਿਗਿਆਨ, ਸਾਇੰਸ ਇਹਨੂੰ ਨਹੀਂ ਮੰਨਦੀ। ਉਹ ਕਹਿੰਦੇ ਨੇ ਇੱਕ ਖਾਲ ਦੇ ਉੱਪਰੋਂ ਕੋਈ ਬੰਦਾ ਪਾਣੀ ਪੀ ਰਿਹਾ ਸੀ ਤੇ ਉਹ ਜਿਹੜਾ ਕੀੜਾ ਨਹੀਂ ਹੁੰਦਾ, ਉਹ ਪਤਾ ਨਹੀਂ ਉਹਨੂੰ ਬਿੱਛੂ ਕਹਿੰਦੇ ਨੇ, ਲੜ ਜਾਂਦਾ ਕਿ ਜ਼ਹਿਰ ਹੁੰਦੀ ਉਹਦੇ ਵਿੱਚ। ਕਹਿੰਦੇ ਛੋਟਾ ਜਿਹਾ ਹੁੰਦਾ, ਜਿਉਂ ਦੇ ਦਾਣੇ ਵਰਗਾ, ਤੇ ਉਹ ਕਹਿੰਦੇ ਅੰਦਰ ਲੰਘ ਗਿਆ ਤੇ ਫਿਰ ਉਹ ਵੱਡਾ ਹੋ ਗਿਆ ਦਿਮਾਗ ਵਿੱਚ, ਫਿਰ ਆਪਰੇਸ਼ਨ ਕਰਕੇ ਬਾਹਰ ਕੱਢਿਆ। ਵੈਸੇ ਇਹ ਮਿਥਿਹਾਸ ਹੀ ਹੈ, ਕੋਈ ਸੱਚੀ ਗੱਲ ਨਹੀਂ। ਇਦਾਂ ਹੀ ਨਾ ਇਹ ਜਿਹੜੇ ਜਾਸੂਸੀ ਕਰਨ ਵਾਲੇ ਆ, ਯਾਨੀ ਕਿ ਇਹ ਜਿਹੜਾ ਮੁੰਡਾ ਫੜਿਆ, ਜਾਸੂਸੀ ਉਹ ਕੁੜੀ ਵੀ ਕਰਦੀ ਸੀ, ਇਹ ਮੁੰਡਾ ਵੀ ਕਰਦਾ ਸੀ। ਭਾਰਤ ਦੀ ਆਰਮੀ ਦੀ ਜਾਂ ਇੰਟੈਲੀਜੈਂਸੀ ਦੀ ਹੋਰ ਵੀ ਜਿਹੜਾ ਮਹਿਕਮਾ ਇਨਵੋਲਵ ਸੀ, ਉਹਦੀ ਜਾਣਕਾਰੀ, ਖੁਫੀਆ ਜਾਣਕਾਰੀ ਇਹ ਪਾਕਿਸਤਾਨ ਦੇ ਵਿੱਚ ਭੇਜਦਾ ਸੀ। ਜਿਹੜਾ ਸੰਧੂਰ ਆਪਰੇਸ਼ਨ ਕੀਤਾ ਹੈ, ਉਹਦੇ ਬਾਰੇ ਵੀ ਕਹਿੰਦੇ ਜਾਣਕਾਰੀ ਇਹਨੇ ਮੁਹੱਈਆ ਕਰਵਾਈ ਸੀ। ਸਾਰਾ ਕੁਝ ਸਾਹਮਣੇ ਆ ਗਿਆ। ਹੁਣ ਇਹ ਦਿਮਾਗ ਵਿੱਚ ਜਿਹੜਾ ਕੀੜਾ ਸੀ, ਇਹ ਕਿਹਨੇ ਵੱਡਾ ਕੀਤਾ? ਖਾਲਿਸਤਾਨੀਆਂ ਨੇ। ਹੁਣ ਕੋਈ ਖਾਲਿਸਤਾਨੀ, ਪੰਨੂ ਵਰਗੀ ਕਤੀੜ ਆ, ਸਿਮਰਨਜੀਤ ਮਾਨ ਵਰਗੇ, ਕੋਈ ਨਹੀਂ ਸਾਹਮਣੇ ਆਉਣਾ ਵੀ ਇਹ ਮੁੰਡੇ ਤੋਂ ਗਲਤੀ ਹੋ ਗਈ, ਇਹਦੀ ਜ਼ਮਾਨਤ ਕਰਾ ਲਈਏ, ਕੋਈ ਕੇਸ ਲੜੂ, ਕੋਈ ਨਹੀਂ ਆਉਣਾ ਮੂਹਰੇ। ਹਾਲਾਂਕਿ ਸ਼ੋਰ ਜਿਹਾ ਹੈਗਾ। ਉਹਦਾ ਕੋਈ ਪ੍ਰੋਫੈਸਰ ਵੀ ਸਾਹਮਣੇ ਆਇਆ ਅੱਜ, ਕਹਿੰਦਾ ਜੀ ਮੈਨੂੰ ਤਾਂ ਇਦਾਂ ਦਾ ਮੁੰਡਾ ਲੱਗਦਾ ਨਹੀਂ ਸੀ, ਇਹ ਤਾਂ ਮਾਸੂਮ ਜਿਹਾ ਲੱਗਦਾ। ਜਿਹੜੇ ਬੰਦੇ ਨਾ ਬਾਹਲੇ ਚੁੱਪ ਕਰਕੇ ਰਹਿਣਗੇ ਜਾਂ ਜਿਨ੍ਹਾਂ ਨੂੰ ਇਹ ਲੱਗਦਾ ਹੁੰਦਾ ਹੈ ਕਿ ਜ਼ਿਆਦਾ ਰੱਬ ਨਾਲ ਜੁੜੇ ਹੋਏ ਨੇ, ਸ਼ਾਂਤ ਜੇ ਰਹਿਣਗੇ, ਤੇ ਉਹ ਅੰਦਰ ਨਾ ਅੱਗ ਬਾਲੀ ਬੈਠੇ ਹੁੰਦੇ ਆ, ਪਤਾ ਨਹੀਂ ਕਦੋਂ ਭਾਂਬੜ ਵੜ ਜੇ। ਤੇ ਹੁਣ ਇਹ ਇੱਕ ਤਾਂ ਕੁੜੀ ਹੈ, ਇੱਕ ਇਹ ਮੁੰਡਾ, ਜਿਹੜੇ ਦੋ ਤਾਂ ਫੜ ਹੀ ਲਏ ਪੁਲਿਸ ਨੇ। ਹੁਣ ਛਿੱਤਰ ਪਰੇਡ ਵੀ ਚੰਗੀ ਤਰ੍ਹਾਂ ਹੋ ਰਹੀ ਹੈ ਇਹਨਾਂ ਦੀ। ਅੱਛਾ, ਜਿਹੜੇ ਬੰਦੇ ਇਹਨਾਂ ਨੂੰ ਇਹ ਪੁੱਠੀਆਂ ਮੱਤਾਂ ਦੇਣ ਵਾਲੇ ਸੀ, ਉਹ ਭਾਵੇਂ ਪੰਜਾਬ ਦੇ ਖਾਲਿਸਤਾਨੀ ਹੋਣ, ਭਾਵੇਂ ਬਾਹਰਲੇ ਖਾਲਿਸਤਾਨੀ ਹੋਣ, ਕਿਸੇ ਨੇ ਆ ਕੇ ਸਾਥ ਨਹੀਂ ਦੇਣਾ। ਮੈਂ ਇਹ ਵੀਡੀਓ ਤਾਂ ਪਾਈ ਅੱਜ, ਪੇਰੈਂਟਸ ਜਿਹੜੇ ਆ ਸਾਡੇ ਬੱਚਿਆਂ ਦੇ, ਉਹਨਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਬੱਚਿਆਂ ਨੂੰ ਸੰਭਾਲੋ, ਕੰਟਰੋਲ ਕਰੋ, ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ। ਇਹ ਜਿਹੜਾ ਕੀੜਾ ਤੁਸੀਂ ਆਪਣੇ ਦਿਮਾਗ ਵਿੱਚ ਪਾਲੀ ਜਾਂਦੇ ਹੋ ਨਾ ਖਾਲਿਸਤਾਨ ਦਾ, ਇਹ ਕੀੜੇ ਨੂੰ ਦੋ ਚਾਰ ਬੂੰਦਾਂ ਜ਼ਹਿਰ ਦੀਆਂ ਦੇ ਦਿਓ, ਮਰ ਜੂਗਾ, ਵਧੀਆ ਰਹੋਗੇ। ਤੇ ਜੇ ਕੀੜਾ ਥੋੜਾ ਜਿਹਾ ਵੱਡਾ ਹੋ ਗਿਆ ਨਾ, ਸਾਰੇ ਪਰਿਵਾਰ ਦੇ ਛਿੱਤਰ ਪਵਾਊ ਇਹ ਖਾਲਿਸਤਾਨ ਦਾ ਕੀੜਾ। ਇਹ ਗੱਲ ਚੇਤੇ ਰੱਖਿਓ। ਕਿਉਂ? ਕਿਉਂਕਿ ਜਿਹੜੇ ਇਹ ਖਾਲਿਸਤਾਨੀ ਕੀੜੇ ਨੂੰ ਪੈਦਾ ਕਰਨ ਵਾਲੇ ਨੇ ਨਾ, ਉਹ ਵਪਾਰੀ ਨੇ। ਉਹਨਾਂ ਨੇ ਖਾਲਿਸਤਾਨ ਦੇ ਨਾਂ ਤੇ ਬਿਜ਼ਨਸ ਕੀਤਾ, ਬਹੁਤ ਵੱਡਾ ਵਪਾਰ ਕੀਤਾ। ਭਾਵੇਂ ਸਿਮਰਨਜੀਤ ਮਾਨ ਹੋਵੇ, ਭਾਵੇਂ ਪੰਨੂ ਵਰਗੇ ਹੋਣ, ਇੱਥੇ ਜਿਹੜੇ ਹੋਰ ਖਾਲਿਸਤਾਨੀ ਖਾਲਿਸਤਾਨ ਖਾਲਿਸਤਾਨ ਕਰਦੇ ਨੇ ਨਾ, ਇਹਨਾਂ ਦੇ ਸਭ ਦੇ ਧੰਦੇ ਨੇ।
ਤੇ ਇਹ ਧੰਦੇ ਆਪਣੇ ਜਵਾਕਾਂ ਦੇ ਸਿਰ ਤੇ ਨਹੀਂ ਕਰਦੇ, ਇਹ ਤੁਹਾਡੇ ਬੱਚਿਆਂ ਦੇ ਸਿਰ ਤੇ ਕਰਦੇ ਆ। ਹੁਣ ਜਿਹੜਾ ਮੁੰਡਾ ਦੇਵਿੰਦਰ ਫੜਿਆ, ਇੱਕ ਕੁੜੀ ਫੜੀ ਹੈ ਯੂਟਿਊਬਰ, ਦੋ ਤਿੰਨ ਹੋਰ ਨੇ, ਤੇ ਇਹਨਾਂ ਦੀ ਇਹ ਖਾਲਿਸਤਾਨੀਆਂ ਨੇ ਸਾਰ ਨਹੀਂ ਲੈਣੀ, ਭੁੱਲ ਜਿਓ। ਮਾਂ ਪਿਓ ਨੂੰ ਅਦਾਲਤਾਂ ਦੇ ਵਿੱਚ, ਕੋਰਟਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਜਾ ਕੇ ਗੇੜੇ ਮਾਰਨੇ ਪੈਣਗੇ, ਪੁਲਿਸ ਦੀਆਂ ਮਿੰਨਤਾਂ ਤਰਲੇ, ਕੇਸ ਝਗੜਨੇ ਪੈਣਗੇ ਤੇ ਕਿਸੇ ਨੇ ਸਾਥ ਨਹੀਂ ਦੇਣਾ। ਤੇ ਇਹ ਲੋਲੀਪੌਪ ਜਿਹੜੇ ਦੇਣ ਵਾਲੇ ਨੇ, ਉਹ ਹੁਣ ਦੂਰ ਬੈਠੇ ਤਮਾਸ਼ਾ ਦੇਖਣਗੇ ਔਰ ਕੋਈ ਨਵਾਂ ਸ਼ਿਕਾਰ ਲੱਭਣਗੇ ਵੀ ਹੁਣ ਇਹ ਤਾਂ ਫਸ ਗਿਆ, ਹੁਣ ਕੋਈ ਹੋਰ ਲੱਭੀਏ। ਹੱਥ ਜੋੜ ਕੇ ਬੇਨਤੀ ਹੈ ਭਾਰਤ ਦੇ ਲੋਕਾਂ ਨੂੰ, ਜੇ ਤੁਹਾਡਾ ਬੱਚਾ ਤੁਹਾਨੂੰ ਥੋੜ੍ਹਾ ਬਹੁਤਾ ਸ਼ੱਕ ਪੈਂਦਾ ਵੀ ਇਹ ਹਰਕਤ ਕਰ ਸਕਦਾ ਹੈ, ਤਾਂ ਉਹਨੂੰ ਕੰਟਰੋਲ ਕਰ ਲਓ, ਛਿੱਤਰ ਫੇਰੋ ਘਰ ਦੇ ਵਿੱਚ ਇਹ ਚੰਗੀ ਤਰ੍ਹਾਂ। ਅੱਛਾ, ਇੱਕ ਉਦਾਹਰਨ ਦੇਣੀ ਹੈ ਤੁਹਾਨੂੰ ਮੈਂ, ਗੱਲ ਚੇਤੇ ਰੱਖਿਓ। ਮੇਰੇ ਦੋ ਬੇਟੇ ਹੈ, ਮੈਂ ਦੋਨਾਂ ਨੂੰ ਨਾ ਇਹ ਵਾਰਨਿੰਗ ਦਿੱਤੀ ਹੋਈ ਹੈ ਵੀ ਜੇ ਤੁਸੀਂ ਕਿਤੇ ਮੋਟਰਸਾਈਕਲ ਲੈ ਕੇ ਚਲੇ ਗਏ, ਤੁਹਾਡੇ ਕੋਲੇ ਲਾਇਸੈਂਸ ਨਾ ਹੋਇਆ, ਜੇ ਤੁਹਾਨੂੰ ਕਿਸੇ ਨੇ ਨਾਕੇ ਤੇ ਰੋਕ ਲਿਆ ਔਰ ਤੁਹਾਡੀ ਕੋਈ ਗਲਤੀ ਹੋਈ, ਤੁਹਾਡਾ ਕਸੂਰ ਹੋਇਆ, ਮੈਂ ਕਿਹਾ ਮੈਂ ਤੁਹਾਡੇ ਪਿੱਛੇ ਨਹੀਂ ਜਾਣਾ। ਤੁਸੀਂ ਗਲਤੀ ਕਰੋਗੇ, ਤੁਸੀਂ ਜ਼ਿੰਮੇਵਾਰ ਹੋਵੋਗੇ। ਇਹ ਵਾਰਨਿੰਗ ਹੈ। ਜੇ ਆਪਣੇ ਬੱਚਿਆਂ ਨੂੰ ਬਚਾਉਣਾ ਹੈ ਨਾ, ਇਦਾਂ ਘਰ ਵਿੱਚ ਬਹਾ ਕੇ ਇੱਕ ਵਾਰੀ ਵਾਰਨਿੰਗ ਦੇ ਦਿਓ। ਤੇ ਜੇ ਲੱਗਦਾ ਵੀ ਛਿੱਤਰ ਫੇਰਨਾ ਪਊ ਤਾਂ ਛਿੱਤਰ ਵੀ ਫੇਰ ਦਿਓ, ਜੇ ਚੰਗੇ ਰਹਿਣਾ। ਤੇ ਇਹ ਗੱਲ ਚੇਤੇ ਰੱਖਿਓ, ਇਹ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਤੁਹਾਨੂੰ ਖੋਹ ਲੈਣੀਆਂ ਪੈਣਗੀਆਂ। ਜਿਨ੍ਹਾਂ ਨੇ ਇਹ ਦਿਮਾਗ ਵਿੱਚ ਗੰਦਗੀ ਭਰੀ ਸੀ ਨਾ ਖਾਲਿਸਤਾਨ ਦੀ, ਪੰਨੂ ਕਹਿੰਦਾ ਸੀ ਜਾਸੂਸੀ ਕਰੋ, ਤੇ ਕਰਤੀ ਉਹ ਮੁੰਡੇ ਨੇ, ਹੁਣ ਉਹ ਕੁੜੀ ਨੇ ਕਰਤੀ, ਤੇ ਹੁਣ ਖੜਨਗੇ ਪਿੱਛੇ ਆ ਕੇ? ਹੁਣ ਪੁਲਿਸ ਪਟਾ ਗਿੱਲਾ ਕਰ ਕਰਕੇ ਫੇਰ ਰਹੀ ਹੈ। ਬੈਨ ਦੀ ਜਿਹੜੀ ਡਾਂਗ ਹੁੰਦੀ ਹੈ, ਉਹ ਵੀ ਗਿੱਲੀ ਹੁੰਦੀ ਹੈ, ਪਟਾ ਲੱਗਿਆ ਹੁੰਦਾ ਉਹਦੇ ਤੇ। ਵੈਸੇ ਹੁਣ ਪੁਲਿਸ ਨੂੰ ਪਟਾ ਮਾਰਨ ਦੀ ਲੋੜ ਨਹੀਂ, ਇੱਕ ਮੋਟਰ ਲਾਈ ਹੁੰਦੀ ਹੈ ਫਿੱਟ ਕਰਕੇ, ਉਹਦੇ ਥੱਲੇ ਕਰ ਦਿੰਦੇ ਨੇ ਬਾਂਹ ਫੜ ਕੇ ਵੀ ਇੱਧਰ ਨੂੰ ਆ ਜਾ। ਤਾੜ ਤਾੜ ਪੈਂਦੀਆਂ ਨਾ ਫਿਰ, ਫਿਰ ਉੱਥੇ ਨਾ ਮਾਂ ਸੁਣਦੀ ਹੈ, ਨਾ ਪਿਓ ਸੁਣਦਾ। ਵੈਸੇ ਤਾਂ ਹੁਣ ਕਹਿੰਦੇ ਪੁਲਿਸ ਨੇ ਕਮਰੇ ਵੀ ਅੰਡਰਗਰਾਉਂਡ ਬਣਾਏ ਹੋਏ ਆ, ਚੀਕਾਂ ਬਾਹਰ ਸੁਣਦੀਆਂ ਨਹੀਂ, ਅੰਦਰ ਹੀ ਜੋ ਕੁਛ ਹੁੰਦਾ। ਤੇ ਰੱਬ ਦਾ ਵਾਸਤਾ, ਇਹਨਾਂ ਕਤੀੜਾਂ ਦਾ ਕੁਛ ਨਹੀਂ ਜਾਣਾ। ਅੱਗੇ ਇਹਨਾਂ ਨੇ ਅੱਤਵਾਦ ਵੇਲੇ ਨੌਜਵਾਨੀ ਦਾ ਘਾਣ ਕਰਵਾਤਾ। ਜੂਨ 84 ਵਾਪਰਿਆ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ। ਆ ਭਿੰਡਰਾਂਵਾਲੇ ਨੇ ਆਪਣੇ ਜਵਾਕ ਨਾ, ਜਿਵੇਂ ਕੁਕੜੀ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖਦੀ ਹੈ, ਇਦਾਂ ਸੰਭਾਲ ਕੇ ਰੱਖੇ। ਤੇ ਮਰਵਾਏ ਕੌਣ? ਆਮ ਲੋਕ। ਸੰਭਲ ਜੋ ਹਲੇ ਵੀ, ਆਪਣੇ ਬੱਚਿਆਂ ਨੂੰ ਸਮਝਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।